ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਦੋਸਤੋ। ਤੇ ਅੱਜ ਅਸੀਂ ਤੁਹਾਨੂੰ ਉਹ ਸਥਾਨ ਦਿਖਾ ਰਹੇ ਹਾਂ ਜਿੱਥੇ maharaja Ranjit Singh ਜੀ ਨੇ ਸੰਧੀ ਕੀਤੀ ਸੀ। ਜਦੋਂ ਕਿ maharaja Ranjit Singh ਜੀ ਦੇ ਸਮੇਂ ਪੰਜਾਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ, ਤਾਂ ਇਹ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਜ਼ਿਲ੍ਹਾ ਰੂਪਨਗਰ ਦੇ ਵਿੱਚ ਉਹ ਸਥਾਨ ਹੈ ਜਿੱਥੇ maharaja Ranjit Singh ਜੀ ਨੇ ਸੰਧੀ ਦੌਰਾਨ ਇਹ ਆਪਣਾ ਜੋ ਝੰਡਾ ਸੀ ਲਹਿਰਾਇਆ ਸੀ ਅਤੇ ਇੱਥੋਂ ਪਾਰਟੀਸ਼ਨ ਕੀਤੀ ਸੀ ਕਿ maharaja Ranjit Singh ਦਾ ਜਿਹੜਾ ਸ ਸਾਮਰਾਜ ਆ ਉਹ ਕਿਸ ਤਰਫ ਹੈ ਅਤੇ ਅੰਗਰੇਜ਼ਾਂ ਦਾ ਜਿਹੜਾ ਸਾਮਰਾਜ ਸੀ ਉਹ ਕਿਸ ਤਰਫ ਸੀਗਾ। ਅਤੇ ਇਹ ਆਪਾਂ ਨੂੰ ਡਿਵੀਜ਼ਨ ਪਾਰਟ ਦਿਖਾਉਂਦਾ ਕਿ ਸਤਲੁਜ ਜਿਹੜਾ ਸੀ ਪੰਜਾਬ ਨੂੰ ਹੀ ਦੋ ਭਾਗਾਂ ਦੇ ਵਿੱਚ ਵੰਡਦਾ ਸੀਗਾ। ਤਾਂ ਇਹ ਆਪਾਂ ਦਿਖਾ ਰਹੇ ਹਾਂ, ਇਹ ਹੈੱਡ ਵਰਕਸ ਹੈ ਜ਼ਿਲ੍ਹਾ ਰੂਪਨਗਰ ਦੇ ਵਿੱਚ। ਰੂਪਨਗਰ ਦੇ ਵਿੱਚ ਹੀ ਇਹ ਮੇਨ ਸਥਾਨ ਦੇ ਉੱਤੇ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਵਹਿ ਰਿਹਾ ਹੈ। ਅਤੇ ਬਿਲਕੁਲ ਨਾਲ ਅਗਰ ਤੁਸੀਂ ਦੇਖੋਗੇ ਤਾਂ ਟਿੱਬੀ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ ਅਤੇ ਉਹ ਅਸਥਾਨ ਹੈ। ਅਤੇ ਇਹ ਦੇਖੋ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਉਹ ਕਿੰਨਾ ਤੇਜ਼ੀ ਨਾਲ ਵਗ ਰਿਹਾ ਹੈ। ਅਤੇ I think ਉੱਪਰ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਅਤੇ ਉਹਦੇ ਕਰਕੇ ਜਿਹੜਾ ਪਾਣੀ ਦਾ ਵਹਾਅ ਹੈ ਉਹ ਬਹੁਤ ਜ਼ਿਆਦਾ ਤੇਜ਼ ਹੈ। ਅਤੇ ਇਹ ਆਪਾਂ ਦੇਖਦੇ ਹਾਂ ਸ਼ਾਮ ਦਾ ਨਜ਼ਾਰਾ ਹੈ ਅਤੇ ਸਾਹਮਣੇ ਆਪਾਂ ਦੇਖ ਪਾ ਰਹੇ ਹਾਂ ਕਿ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਆਪਾਂ ਨੂੰ ਨਜ਼ਰ ਆ ਰਿਹਾ ਹੈ। ਅਤੇ ਇਹ ਜਿਹੜਾ ਹੈੱਡ ਵਰਕਸ ਹੈ ਉਹਦੇ 'ਤੇ ਜਿਹੜੀ ਆਵਾਜਾਈ ਹੈ ਉਹ ਚੱਲ ਰਹੀ ਹੈ।